ਔਰ ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ ਉਹਨਾਂ ਵੱਲੋਂ ਕੀਤੀ ਗਈ ਹੈ। ਔਰ ਅੱਜ ਦੀ ਮੀਟਿੰਗ ਦੇ ਜਿਹੜੇ ਜਿਹੜੇ ਐਲਾਨ ਆ, ਉਹ ਸਰਦਾਰ ਬੂਟਾ ਸਿੰਘ ਬੁਰਜਗਿੱਲ ਨੂੰ ਬੇਨਤੀ ਹੈ ਕਿ ਜਿਹੜੇ ਅੱਜ ਦੀ ਮੀਟਿੰਗ ਦੇ ਵਿੱਚ ਪਾਸ ਹੋਇਆ, ਉਹਨਾਂ ਦਾ ਐਲਾਨ ਮੀਡੀਆ ਸਾਹਮਣੇ ਕੀਤਾ ਕਰਨਗੇ ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ।
ਅੱਜ ਅਸੀਂ ਜਿਹੜੇ ਪੰਜਾਬ ਦੇ ਕਈ ਭਖਵੇਂ ਇਸ਼ੂ ਹੈ, ਉਹਨਾਂ ਇਸ਼ੂਆਂ ਨੂੰ ਲੈ ਕੇ ਕੁਝ ਪ੍ਰੋਗਰਾਮ ਉਲੀਕੇ ਆ। ਸਭ ਤੋਂ ਪਹਿਲਾ ਜਿਹੜਾ ਭਖਵਾਂ ਇਸ਼ੂ ਹੈ, ਜਿਹੜੀ ਚਮੜੀ ਰੋਗ ਦੇ ਨਾਲ ਪਸ਼ੂ, ਖਾਸ ਕਰਕੇ ਗਾਈਆਂ ਮਰ ਰਹੀਆਂ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰ ਚੁੱਕੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਿਮਾਰ ਪਈਆਂ, ਸਰਕਾਰ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਤਾਂ ਅਸੀਂ ਪੰਜ ਤਰੀਕ ਨੂੰ ਜਿਹੜੇ ਕੈਬਨਿਟ ਮੰਤਰੀ ਆ ਪੰਜਾਬ ਸਰਕਾਰ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਜਾ ਕੇ, ਉਹਨਾਂ ਦੇ ਦਫ਼ਤਰਾਂ ਦੇ ਮੂਹਰੇ ਜਾ ਕੇ ਧਰਨੇ ਦੇ ਕੇ ਅਸੀਂ ਉਹਨਾਂ ਨੂੰ ਇੱਕ ਚੇਤਾਵਨੀ ਭਰਿਆ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਜਾਂ ਤਾਂ ਕੁਝ ਕਰੋ, ਨਹੀਂ ਤੁਹਾਨੂੰ ਅਸੀਂ ਕੁਝ ਸਮਾਂ ਦਿੰਨੇ ਆ ਤੇ ਅਸੀਂ ਸਰਕਾਰ ਨੂੰ ਘੇਰਨ ਦੇ ਲਈ ਮਜਬੂਰ ਹੋਵਾਂਗੇ। ਉਹਨਾਂ ਵਿੱਚ ਜਿਹੜੀ ਮੁੱਖ ਮੰਗ ਹੈ ਸਾਡੀ, ਸਭ ਤੋਂ ਪਹਿਲਾਂ ਜਿਹੜੇ ਪਸ਼ੂ ਮਰ ਚੁੱਕੇ ਆ, ਸਾਡੇ ਕੋਲੇ ਖੇਤੀ ਤੋਂ ਬਿਨਾਂ ਮਤਲਬ ਸਹਾਇਕ ਧੰਦਾ ਦੁੱਧ ਹੀ ਰਹਿ ਜਾਂਦਾ, ਇਹਦੇ ਨਾਲ ਕਬੀਲਦਾਰੀ ਤੋਰਦੇ ਆ। ਪਸ਼ੂ ਮਰ ਚੁੱਕੇ ਆ, ਉਹ ਪਸ਼ੂ ਮਰੇ ਹੋਏ ਪਸ਼ੂ ਦਾ ਇੱਕ ਲੱਖ ਰੁਪਈਆ ਜਿਹੜਾ ਮੁਆਵਜ਼ਾ ਹੈ, ਅਸੀਂ ਕਹਿੰਦੇ ਆ ਛੇਤੀ ਤੋਂ ਛੇਤੀ ਮਤਲਬ ਉਹਨਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਭੇਜੋ ਤਾਂ ਕਿ ਉਹ ਆਪਦੇ ਪਰਿਵਾਰ ਪਾਲ ਸਕਣ। ਦੂਜੀ ਮੰਗ ਹੈ ਸਾਡੀ ਕਿ ਦਵਾਈ ਤੇ ਪੈਸੇ ਵੀ ਲੱਗ ਗਏ ਤੇ ਦੁੱਧ ਵੀ ਗਿਆ। ਜਿਹੜੇ ਬਿਮਾਰ ਪਸ਼ੂ ਆ, ਮੁੜ ਕੇ ਦੁੱਧ ਨਹੀਂ ਦਿੰਦੇ ਉਹ। ਤੀਹ ਤੀਹ ਕਿਲੋ ਦੁੱਧ ਦੇਣ ਵਾਲੀਆਂ ਗਾਂਆਂ ਬਿਲਕੁਲ ਉਹ ਖਤਮ ਹੋ ਗਈਆਂ, ਦੁੱਧ ਨਹੀਂ ਦਿੰਦੀਆਂ ਮੁੜ ਕੇ ਜੇ ਕੋਈ ਠੀਕ ਹੋ ਜਾਂਦੀ ਹੈ। ਉਹਨਾਂ ਦੇ ਇਲਾਜ ਤੇ ਹੋਇਆ ਖਰਚ ਤੇ ਦੁੱਧ ਦਾ ਪਿਆ ਸਾਨੂੰ ਘਾਟਾ, ਉਹਦੇ ਲਈ ਪੰਜਾਹ ਹਜ਼ਾਰ ਰੁਪਈਆ ਮਤਲਬ ਪਰ ਪਸ਼ੂ। ਤੁਰੰਤ ਮਰੇ ਪਸ਼ੂਆਂ ਦੀ ਗਿਣਤੀ ਕਰਾਈ ਜਾਵੇ, ਤੁਰੰਤ ਬਿਮਾਰ ਪਸ਼ੂਆਂ ਦੀ ਗਿਣਤੀ ਕਰਾਈ ਜਾਵੇ, ਇਹ ਦੋਨੇ ਕਿਸਮ ਦਾ ਮੁਆਵਜ਼ਾ ਮਤਲਬ ਦਿੱਤਾ ਜਾਵੇ। ਤੀਜੀ ਜਿਹੜੀ ਸਾਡੇ ਤੇ ਹੋਰ ਭੀੜ ਪੈਂਦੀ ਹੈ ਇੱਕ, ਕਿ ਪਸ਼ੂ ਦੱਬਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਸਰਕਾਰ ਨੇ। ਜਾਂ ਤਾਂ ਉਹ ਹੱਡਾਂ ਰੋੜੀਆਂ 'ਚ ਪਏ ਆ ਜਾਂ ਸੜਕਾਂ ਤੇ ਪਏ ਆ, ਜ਼ਿਆਦੇ ਮਤਲਬ ਜਿਹੜੇ ਦਰਿਆਵਾਂ ਦੇ ਵਿੱਚ ਉਹਨਾਂ ਨੂੰ ਰੋੜਿਆ ਜਾ ਰਿਹਾ, ਉਹ ਹੋਰ ਵੀ ਮਹਾਮਾਰੀ ਮਤਲਬ ਫੈਲ ਸਕਦੀ ਹੈ। ਉਹਨਾਂ ਨੂੰ ਦੱਬਣ ਦਾ ਸਰਕਾਰੀ ਤੌਰ ਤੇ ਪ੍ਰਬੰਧ ਹੋਵੇ। ਇਹ ਮੁੱਖ ਮੰਗਾਂ ਜਿਹੜੀਆਂ ਸਾਡੀਆਂ ਪਸ਼ੂਆਂ ਨਾਲ ਜੁੜੀਆਂ ਹੋਈਆਂ। ਦੁੱਧ ਖਤਮ ਹੋ ਗਿਆ, ਪਸ਼ੂ ਮਰ ਗਏ, ਪਸ਼ੂ ਘਟ ਗਏ, ਪਸ਼ੂ ਬਿਮਾਰ ਹੋ ਗਏ। ਜਿਹੜਾ ਦੁੱਧ ਹੈ ਪੰਜਾਬ ਦੇ ਵਿੱਚ, ਉਹਦੀ ਪੈਦਾਵਾਰ ਵੱਧ ਰਹੀ ਹੈ। ਇਹ ਸਾਫ਼ ਜਿਹੀ ਗੱਲ ਹੈ ਕਿ ਮਤਲਬ ਜਿਹੜਾ ਡੁਪਲੀਕੇਟ ਦੁੱਧ ਹੈ, ਉਹਦੀ ਭਰਮਾਰ ਜ਼ਿਆਦਾ ਸ਼ੁਰੂ ਹੋ ਗਈ। ਤੁਰੰਤ ਮਤਲਬ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੈ, ਨਕਲੀ ਦੁੱਧ ਬਣਾਉਣ ਵਾਲਿਆਂ ਤੇ ਤੁਰੰਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ, ਫਰੀ ਇਲਾਜ ਕੀਤਾ ਜਾਵੇ, ਡਾਕਟਰਾਂ ਦਾ ਪ੍ਰਬੰਧ ਕੀਤਾ ਜਾਵੇ, ਫਾਰਮਾਸਿਸਟਾਂ ਦਾ ਪ੍ਰਬੰਧ ਕੀਤਾ ਜਾਵੇ, ਇਹਨੂੰ ਮਹਾਮਾਰੀ ਐਲਾਨਿਆ ਜਾਵੇ ਤੇ ਤੁਰੰਤ ਇਹਦੇ ਤੇ ਜੇ ਕਾਰਵਾਈ ਸਰਕਾਰ ਨਹੀਂ ਕਰਦੀ ਤਾਂ ਇੱਕ ਬਹੁਤ ਵੱਡਾ ਮਤਲਬ ਘਾਟਾ ਹੋਊਗਾ ਪੰਜਾਬ ਦੇ ਲਈ ਇਹ।
ਇਹਦੇ ਲਈ ਨੋਟੀਫਿਕੇਸ਼ਨ ਛੇਤੀ ਤੋਂ ਛੇਤੀ ਜਾਰੀ ਕੀਤਾ ਜਾਵੇ। ਫਸਲਾਂ ਦੇ ਖਰਾਬੇ ਦਾ ਸਵਾਲ ਆ, ਫਾਜ਼ਿਲਕਾ ਹੈ, ਮਲੋਟ ਹੈ ਏਰੀਆ, ਬਿਲਕੁਲ ਉਹ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਝੋਨੇ ਖਤਮ ਹੋ ਗਏ, ਬਾਕੀ ਹਰਾ ਚਾਰਾ ਖਤਮ ਹੋ ਗਿਆ। ਉੱਥੇ ਗਿਰਦਾਵਰੀ ਕਰਨ ਤੱਕ ਦੇ ਆਰਡਰ ਨਹੀਂ ਦਿੱਤੇ ਜੀ। ਨਰਮਾ ਖਤਮ ਹੋ ਰਿਹਾ ਹੈ, ਹੋਰ ਫਸਲਾਂ ਖਤਮ ਹੋ ਗਈਆਂ। ਇਹ ਤੁਰੰਤ ਮਤਲਬ ਇਹਨਾਂ ਦੀ ਗਿਰਦਾਵਰੀ ਕਰਾ ਕੇ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿੱਥੋਂ ਤੱਕ ਗੰਨੇ ਦੇ ਬਕਾਏ ਦਾ ਸਵਾਲ ਹੈ, ਦੇਖੋ ਇਹਦੇ ਤੇ ਲਾਰਾ ਲੱਪਾ ਚੱਲ ਰਿਹਾ, ਉਹ ਲਾਰਾ ਲੱਪਾ ਸਹਿਣ ਨਹੀਂ ਕੀਤਾ ਜਾਊਗਾ। ਅਸੀਂ ਪੰਜ ਤਰੀਕ ਨੂੰ ਇਹ ਸਰਕਾਰ ਨੂੰ ਦੋ ਮਹੀਨਿਆਂ ਦਾ ਅਲਟੀਮੇਟਮ ਦੇਵਾਂਗੇ ਕਿ ਅਸੀਂ ਜਿਵੇਂ ਦਿੱਲੀ ਦੇ ਵਿੱਚ ਮੋਰਚੇ ਲਾਏ ਸੀ ਨਾ, ਅਸੀਂ ਮਜਬੂਰ ਹੋਵਾਂਗੇ ਚੰਡੀਗੜ੍ਹ ਘੇਰਨ ਦੇ ਲਈ। ਸਾਡੇ ਕੋਲੇ ਚਾਰਾ ਕੋਈ ਨਹੀਂ ਰਹਿ ਗਿਆ ਇਹ ਦੂਜਾ। ਇਹ ਸਾਡਾ ਅਲਟੀਮੇਟਮ ਹੋਊਗਾ ਪੰਜ ਤਰੀਕ ਨੂੰ, ਤੇ ਅਗਲਾ ਜਿਹੜੀ ਉਹਦੀ ਡੇਟ ਦਾ ਐਲਾਨ ਹੈ ਜਾਂ ਹੋਰ ਅਸੀਂ ਰਲ ਮਿਲ ਕੇ ਦੁਬਾਰਾ ਮੀਟਿੰਗ ਕਰਕੇ ਉਹ ਕਰਾਂਗੇ। ਬਾਕੀ ਰਹਿੰਦੇ ਇੱਕ ਦੋ ਮੁੱਦੇ ਰਮਿੰਦਰ ਜੀ ਕਰਦੇ।
ਗੰਨਾ ਅਸੀਂ ਗੰਨੇ ਦਾ ਜਿਹੜਾ ਕਹਿੰਦੇ ਆ ਚੌਦਾਂ ਪਰਸੈਂਟ ਵਿਆਜ ਸ਼ੂਗਰ ਫੈਡ ਦਾ ਕਾਨੂੰਨ ਆ ਵੀ ਜੇ ਚੌਦਾਂ ਦੇ ਨਹੀਂ ਦਿੰਦੇ ਤੇ ਚੌਦਾਂ ਪਰਸੈਂਟ ਵਿਆਜ ਦੇਣਾ ਪਊਗਾ, ਸਮੇਤ ਵਿਆਜ ਦੇ। ਪ੍ਰਾਈਵੇਟ ਮਿੱਲਾਂ ਦਾ ਬਹੁਤ ਸਾਰਾ ਬਕਾਇਆ ਰਹਿੰਦਾ, ਮੁਕੇਰੀਆਂ, ਧੂਰੀ, ਕੀੜੀ, ਬੁਟਰਾ ਮਿੱਲ, ਉਹਦਾ ਬਕਾਇਆ ਰਹਿੰਦਾ। ਤੇ ਕੋਵਿਡ ਮਿੱਲਾਂ ਦਾ ਸਾਡੇ ਨਾਲ ਵਾਅਦਾ ਕੀਤਾ ਆ ਸੱਤ ਸਤੰਬਰ ਤੱਕ ਦਾ, ਜੇ ਉਹ ਨਹੀਂ ਕਰਦੇ ਤਾਂ ਉਹ 'ਤੇ ਵੀ ਐਜੀਟੇਸ਼ਨ ਹੋਣੀ ਆ। ਜਿਹੜਾ ਪੀਣ ਯੋਗ ਪਾਣੀ ਆ ਉਹਦੇ ਵਿੱਚ ਸ਼ਹਿਰਾਂ ਦਾ, ਇੰਡਸਟਰੀ ਦਾ ਤੇ ਡਾਈ ਮਿੱਲਾਂ ਦਾ ਉਹ ਇੰਨਾ ਕੈਮੀਕਲ ਪੈ ਰਿਹਾ ਆ, ਉਹਦੇ ਨਾਲ ਕ- ਕਾਲਾ ਪੀਲੀਆ, ਮੋਤੀਆ, ਕੈਂਸਰ, ਬਹੁਤ ਸਾਰੀਆਂ ਬਿਮਾਰੀਆਂ ਨਾਲ ਹਜ਼ਾਰਾਂ ਲੋਕ ਮਰ ਰਹੇ ਆ ਤੇ ਇਲਾਜ ਕਰਾਉਣ ਦੇ ਵਿਚਾਰੇ ਯੋਗ ਨਹੀਂ ਉਹ ਪਾਣੀ ਕਰਕੇ। ਸਿਰਫ ਉਹ ਗੰਦਾ ਪਾਣੀ ਜਿਹੜਾ ਆ ਰੀਟਰੀਟ ਕਰਕੇ ਹੋਰ ਕੰਮਾਂ ਲਈ ਵਰਤਿਆ ਜਾਵੇ, ਦਰਿਆਵਾਂ ਨਾਲਿਆਂ 'ਚ ਉਹਨੂੰ ਨਾ ਪਾਇਆ ਜਾਵੇ। ਜਿਵੇਂ ਤੁਹਾਡੇ ਲੱਗੇ ਚਿੱਟੀ ਵੇਈਂ ਕਾਲੀ ਵੇਈਂ ਬਣ ਗਈ ਆ, ਇੱਦਾਂ ਹੀ ਬੁੱਢਾ ਨਾਲਾ ਆ, ਉਹਦਾ ਸਤਲੁਜ ਪਾਣੀ ਪੈਂਦਾ, ਸਾਰਾ ਮਾਲਵਾ ਉਹੀ ਪਾਣੀ ਪੀਂਦਾ। ਇਹ ਗੰਦੇ ਪਾਣੀ ਦਾ ਸਵਾਲ ਆ। ਹੋਰ ਜਿਹੜੀਆਂ ਦੋ ਚਾਰ ਮੰਗਾਂ ਆ ਉਹ
ਇੱਕ ਅਸੀਂ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ ਕਈ ਥਾਈਂ ਧਰਨੇ ਚੱਲ ਰਹੇ ਆ। ਇੱਕ ਤਾਂ ਲੁਧਿਆਣੇ ਮਿਲਕ ਪਲਾਂਟ ਦੇ ਅੱਗੇ ਧਰਨਾ ਚੱਲ ਰਿਹਾ, ਉਹਦੇ ਵਿੱਚ ਵੀ ਮੁੱਖ ਮੁੱਦਾ ਮਤਲਬ ਦੁੱਧ ਦੇ ਰੇਟਾਂ ਵਾਲਾ ਤੇ ਆ ਜਿਹੜੇ ਪਸ਼ੂਆਂ ਦੀ ਬਿਮਾਰੀ ਵਾਲਾ, ਉਹਦਾ ਵੀ ਅਸੀਂ ਸਮਰਥਨ ਕਰਦੇ ਹਾਂ ਪੰਜਾਬ ਦੀਆਂ ਇਕੱਤੀ ਜਥੇਬੰਦੀਆਂ ਵੱਲੋਂ। ਕੱਲਾ ਐਲਾਨ ਨਹੀਂ ਹੈ ਸਾਡਾ, ਅਸੀਂ ਸ਼ਮੂਲੀਅਤ ਵੀ ਕਰਾਵਾਂਗੇ ਉਹਦੇ ਵਿੱਚ ਜਾ ਕੇ। ਇਵੇਂ ਜਿਵੇਂ ਇੱਕ ਜੀਰੇ ਜਿਹੜੀ ਸ਼ਰਾਬ ਦੀ ਫੈਕਟਰੀ ਹੈ, ਬਿਲਕੁਲ ਫੈਕਟਰੀ ਬੰਦ ਕੀਤੀ ਹੋਈ ਹੈ, ਕਿਸਾਨਾਂ ਨੇ ਕਰਾਈ ਹੋਈ ਹੈ, ਪਰ ਉੱਥੇ ਸਾਰਿਆਂ ਨੇ ਦੇਖਿਆ ਤੁਸੀਂ ਵੀਡੀਓ ਰਾਹੀਂ ਜਿੰਨਾ ਮਤਲਬ ਫੈਕਟਰੀ ਦਾ ਲਾਹਣ ਥੱਲੇ ਗਿਆ ਉਹੀ ਬੋਰਾਂ ਦੇ ਵਿੱਚ, ਨਲਕਿਆਂ ਦੇ ਵਿੱਚ ਆ ਰਿਹਾ। ਉਹਨਾਂ ਦਾ ਵੀ ਅਸੀਂ ਸਮਰਥਨ ਕਰਦੇ ਹਾਂ। ਇੱਕ ਅਬੋਹਰ ਦੇ ਵਿੱਚ ਮਤਲਬ ਮਰੀਆਂ ਫਸਲਾਂ ਨੂੰ ਲੈ ਕੇ ਧਰਨਾ ਚੱਲ ਰਿਹਾ, ਉਹਦਾ ਵੀ ਸਮਰਥਨ ਕਰਦੇ ਹਾਂ। ਅਸੀਂ ਸਮਰਥਨ ਐਲਾਨਾਂ ਨਾਲ ਨਹੀਂ ਕਰਾਂਗੇ, ਅਸੀਂ ਜੱਥੇ ਲੈ ਕੇ ਜਾਵਾਂਗੇ ਵਿੱਚ, ਜੱਥੇ ਲੈ ਕੇ ਉਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜਦੋਂ ਅਸੀਂ ਪ੍ਰੋਗਰਾਮ ਉਲੀਕ ਲਿਆ ਦੋ ਮਹੀਨੇ ਵਾਲਾ, ਉਹਨਾਂ ਨੂੰ ਨਾਲ ਲੈ ਕੇ ਤੁਰਾਂਗੇ। ਇੱਕ ਮੋਰਚਾ ਲਾਵਾਂਗੇ ਜਿਵੇਂ ਦਿੱਲੀ ਦੇ ਵਿੱਚ ਲਾਇਆ ਸੀ। ਇਹ ਸਰਕਾਰ ਨੇ ਹੁਣ ਸੋਚਣਾ ਹੈ ਕਿ ਉਹਨੇ ਮੋਰਚਾ ਲਵਾਉਣਾ ਜਾਂ ਨਹੀਂ ਲਵਾਉਣਾ। ਕੁਛ ਮੰਗਾਂ ਤੁਰੰਤ ਮੰਨਣ ਵਾਲੀਆਂ, ਕੁਛ ਮੰਗਾਂ ਤੇ ਨੀਤੀ ਬਣਾਉਣ ਵਾਲੀ ਹੈ। ਜਿਵੇਂ ਪਾਣੀਆਂ ਦਾ ਸਵਾਲ ਹੈ, ਪਾਣੀ ਨਹਿਰਾਂ ਪਾਣੀ ਖਰਾਬ ਹੋ ਚੁੱਕੀਆਂ, ਨਹਿਰਾਂ ਟੁੱਟ ਚੁੱਕੀਆਂ, ਖਾਲੇ ਟੁੱਟ ਚੁੱਕੇ ਆ, ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ, ਇੱਕ ਨੀਤੀ ਬਣਾਉਣ ਦਾ ਸਵਾਲ ਆ। ਇਵੇਂ ਜਿਵੇਂ ਕਰਜ਼ੇ ਵਾਲਾ ਸਵਾਲ ਹੈ, ਕਰਜ਼ੇ ਵਾਲੇ ਮੁੱਦੇ ਨੂੰ ਆਪ ਸਰਕਾਰ ਨੇ ਪੈਰਾਂ ਥੱਲੇ ਰੋਲਤਾ ਕਿ ਇਹ ਤਾਂ ਕੋਈ ਮੁੱਦਾ ਹੀ ਨਹੀਂ, ਜਦੋਂ ਕਿ ਹਰ ਆਏ ਰੋਜ਼ ਖੁਦਕਸ਼ੀਆਂ ਹੁੰਦੀਆਂ ਸੀ ਤੇ ਇਹਦੇ ਤੇ ਮੋਰਚੇ ਲੱਗਦੇ ਰਹੇ ਆ। ਇਹ ਵੀ ਸਾਡੀ ਚੇਤਾਵਨੀ ਹੈ ਸਰਕਾਰ ਨੂੰ ਕਿ ਇਹਦੇ ਤੇ ਵੀ ਮਤਲਬ ਧਿਆਨ ਦੇਵੇ। ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਤਿੰਨ ਚਾਰ ਜਿਹੜੇ ਆ ਤੁਹਾਡੇ ਸਾਹਮਣੇ ਪੇਸ਼ ਕੀਤੇ ਆ, ਇਹਨਾਂ ਨੂੰ ਲੈ ਕੇ ਉਹ ਮੰਗ ਪੱਤਰ ਅਸੀਂ ਪਹਿਲਾਂ ਪੰਜਾਬ ਸਰਕਾਰ ਨੂੰ ਦੇ ਚੁੱਕੇ ਆ, ਪਰ ਅਜੇ ਤੱਕ ਕੋਈ ਮਤਲਬ ਉਧਰੋਂ ਹੰਗਾਰਾ ਭਰਿਆ ਨਹੀਂ ਜਾ ਰਿਹਾ ਕਿ ਇਹਨਾਂ ਦਾ ਅਸੀਂ ਕੁਝ ਕਰਾਂਗੇ।
ਬੁਰਜਿਲ ਜੀ, ਕਲੈਰੀਫਿਕੇਸ਼ਨ, ਪੰਜ ਨੂੰ ਮੀਟ ਕਰੋਗੇ, ਫਿਰ ਦੋ ਮਹੀਨੇ ਦਾ ਅਲਟੀਮੇਟਮ ਦਵੋਗੇ?
ਹਾਂ, ਪੰਜ ਤਰੀਕ ਨੂੰ, ਕਿਉਂਕਿ ਹਾਂ ਪੰਜ ਨੂੰ ਇੱਕ ਤਾਂ ਸਾਡੀ ਮੀਟਿੰਗ ਚਾਰ ਤਰੀਕ ਨੂੰ ਦਿੱਲੀ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹਦਾ ਅਸੀਂ ਸਾਰਾ ਦੇਖਣਾ ਕਿ ਉੱਥੇ ਕੀ ਤੈਅ ਹੁੰਦਾ।
ਪੰਜ ਨੂੰ ਮੀਟ ਕਰੋਗੇ, ਮੀਟਿੰਗ ਕਿੱਥੇ ਰੱਖੋਗੇ?
ਉਦੋਂ ਬਾਅਦ ਕੁਝ ਜਥੇਬੰਦੀਆਂ ਜਿਵੇਂ ਬਾਹਰ ਰਹਿ ਗਈਆਂ ਸਾਥੋਂ, ਜਿਵੇਂ ਉਗਰਾਹਾਂ ਵਾਲੇ ਅੱਜ ਵਿੱਚ ਸ਼ਾਮਲ ਨਹੀਂ ਹੋਏ, ਉਹਨਾਂ ਨੂੰ ਵੀ ਅਸੀਂ ਵਿੱਚ ਸ਼ਾਮਲ ਕਰਕੇ ਫਿਰ ਇੱਕ ਸਾਂਝੇ ਰੂਪ 'ਚ ਪ੍ਰੋਗਰਾਮ ਬਣਾਉਣਾ। ਇਸ ਕਰਕੇ ਅਸੀਂ ਅਜੇ ਟਾਈਮ ਦੇ ਰਹੇ ਹਾਂ।
ਸਰ, ਮੈਂ ਆਪ ਕਿਸਾਨ ਪਰਿਵਾਰ ਦੇ ਨਾਲ ਆ, ਆਪ ਖੇਤੀ ਵੀ ਕੀਤੀ ਹੈ। ਕੁਲਵੰਤ ਮੇਰਾ ਕਲਾਸ ਫੈਲੋ ਆ।
ਨਹੀਂ, ਪੰਜ ਨੂੰ ਅਸੀਂ ਮੰਤਰੀਆਂ ਦੇ ਧਰਨੇ ਦੇ ਰਹੇ ਹਾਂ ਜੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਪੱਤਰਕਾਰ ਮੈਂ ਬਾਅਦ ਚ ਆ, ਲੇਕਿਨ ਕਿਸਾਨ ਪਹਿਲਾਂ। ਕੁਲਵੰਤ ਤੇ ਮੈਂ ਇਕੱਠੇ ਪੜ੍ਹਦੇ ਰਹੇ। ਇਹ ਜਿਹੜਾ ਜਿੱਦਾਂ ਤੁਸੀਂ ਭਾਵੇਂ ਕਿ ਦਿੱਲੀ ਵੀ ਤੁਹਾਡੇ ਤਿੰਨ ਟੋਲੇ ਬੈਠੇ ਸੀਗੇ, ਪਰ ਫਿਰ ਵੀ ਓਵਰਆਲ ਇੱਕ ਤੁਹਾਡਾ ਐਗਰੀਮੈਂਟ ਹੁੰਦਾ ਸੀ ਇਸ਼ੂਜ਼ ਦੇ ਉੱਤੇ। ਹੁਣ ਜਿਹੜੀ ਮੂਵਮੈਂਟ ਪੂਰੀ ਕਿਸਾਨ ਜਥੇਬੰਦੀਆਂ ਬੁਰੀ ਤਰ੍ਹਾਂ ਸਪਲਿਟ ਹੋ ਗਈਆਂ, ਐਮਐਸਪੀ ਮੋਦੀ ਨੂੰ ਕਿੱਦਾਂ ਮਨਾਓਗੇ?
ਦੇਖੋ, ਇੱਕ
ਕੋਈ ਹੈ ਨਹੀਂ ਢੰਗ ਤਰੀਕਾ ਜਿਹੜਾ ਮੁੜ ਕੇ ਦਿੱਲੀ ਲਾਈਕ ਯੂਨਿਟੀ, ਓਵਰਆਲ ਯੂਨਿਟੀ ਪੈਦਾ ਕੀਤੀ ਜਾ ਸਕੇ।
ਇੱਕ ਵਾਰ ਜਦੋਂ ਤਿੰਨ ਕਾਨੂੰਨ ਨਹੀਂ ਸੀ ਆਏ, ਅਸੀਂ ਪੰਜਾਬ ਦੇ ਵਿੱਚ ਤੇਤੀ ਥਾਵਾਂ ਤੇ ਲੜਦੇ ਹੁੰਦੇ ਸੀ ਅੱਡੋ ਅੱਡੀ। ਉਹਨਾਂ ਕਾਨੂੰਨਾਂ ਨੇ ਸਾਨੂੰ ਮਜਬੂਰ ਕੀਤਾ, ਅਸੀਂ ਇਕੱਠੇ ਹੋਏ। ਕੁਛ ਮਤਭੇਦਾਂ ਦੇ ਬਾਵਜੂਦ ਦਫੇੜ ਆਈ, ਅਸੀਂ ਕੋਸ਼ਿਸ਼ਾਂ ਕੀਤੀਆਂ, ਅੱਜ ਅਸੀਂ ਫੇਰ ਉਹਨੂੰ ਇਕਜੁੱਟ ਕਰਨ ਜਾ ਰਹੇ ਹਾਂ। ਇਹ ਕੋਈ ਸਾਡੇ ਵਾਸਤੇ ਐਡਾ ਨਹੀਂ ਲੱਗਦਾ ਕਿ ਖਤਮ ਹੋ ਗਿਆ, ਇਹ ਮੁੜ ਕੇ ਨਹੀਂ ਜੁੜਨਾ। ਬਿਲਕੁਲ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ। ਜੇ ਸੱਚੋਂ ਸੱਚੇ ਮਨੋਂ ਕੋਸ਼ਿਸ਼ ਹੋਵੇ ਤਾਂ ਜਿਵੇਂ ਅਸੀਂ ਆ ਸਫਲ ਹੋਏ ਹਾਂ ਇਕੱਤੀਆਂ ਨੂੰ ਇਕੱਠੇ ਕਰਨ 'ਚ, ਤੇ ਐਸਕੇਐਮ ਦੀ ਆ ਫੇਰ ਮੀਟਿੰਗ ਹੋ ਰਹੀ ਹੈ ਮਤਲਬ ਚਾਰ ਤਰੀਕ ਨੂੰ। ਜੇ ਕੋਸ਼ਿਸ਼ਾਂ ਲਾਜ਼ਮੀ ਉਹਨਾਂ ਨੂੰ ਬੂਰ ਪੈਂਦਾ ਜੇ ਸ਼ਹਿਰਦਤਾ ਨਾਲ ਹੋਣ।
ਜੇ ਮੁੜ ਕੇ ਇਕੱਠੇ ਹੋ ਜਾਣ ਤਾਂ ਪੁੰਨ ਵਾਲਾ ਹੀ ਕੰਮ ਹੋਊ।
ਇਹ 'ਚ ਗੰਡਾ ਸਾਹਿਬ ਮੁੱਦਾ ਇਹ ਆ ਵੀ ਸ- ਜਿਹੜੇ ਵੱਖੋ ਵੱਖਰੇ ਲੜ ਰਹੇ ਆ, ਮੁੱਦੇ ਇੱਕ ਉਹੀ ਆ। ਜਦੋਂ ਮੁੱਦੇ ਸਾਂਝੇ ਤਾਂ ਇਕੱਠੇ ਹੋਣਾ ਸੌਖਾ ਆ।
ਐਮਐਸਪੀ ਦਾ ਕਾਮਨ ਮੁੱਦਾ ਨਾ, ਪੂਰੇ ਮੁਲਕ ਦਾ ਕਾਮਨ ਮੁੱਦਾ ਐਮਐਸਪੀ।
ਹੋਊਗਾ ਜੀ ਕਰਜ਼ਾ ਤੇ ਐਮਐਸਪੀ ਮੁੱਦਾ। ਬਿਲਕੁਲ।
ਕਈ ਫਸਲਾਂ ਤੇ ਕਿਵੇਂ ਐਮਐਸਪੀ ਲਾਉਂਗੇ ਜੇ ਪੰਜਾਹ ਧੜਿਆਂ 'ਚ ਵੰਡੇ ਰਹੋਗੇ ਤਾਂ?
ਨਹੀਂ ਇਕੱਠੇ ਹੋਣਗੇ।
ਠੀਕ ਹੈ, ਤੁਹਾਡੀ ਗੱਲ ਸੌ ਪਰਸੈਂਟ ਠੀਕ ਹੈ।
ਉਹਦੇ 'ਚ ਮੇਨ ਜਿਹੜੀ ਪਾਵਰ ਆ ਉਹ ਪੰਜਾਬ ਸੀ। ਪੰਜਾਬ ਅੱਜ ਫੇਰ ਇਕੱਠਾ। ਦੇਖੋ, ਨਹੀਂ ਨਹੀਂ, ਦੇਖੋ, ਪ- ਪੰਜਾਬ ਨੇ ਯੂਪੀ 'ਚ ਜਾ ਕੇ ਲਖੀਮਪੁਰ ਦਿਖਾਤਾ ਵੀ ਅਸੀਂ ਇਕੱਠੇ ਹਾਂ, ਪੰਜਾਬ ਦੇ ਹੱਥ 'ਚ ਸਾਰੀ ਗੱਲ, ਅਸੀਂ ਸਾਰੇ ਇੰਡੀਆ ਨੂੰ ਵੀ ਇਕੱਠੇ ਕਰ ਲਿਆ।
ਪਾਵਰ ਮੇਨ ਪੰਜਾਬ ਹੀ ਰਹਿਣੀ ਹੈ, ਨਾਲ ਹਰਿਆਣਾ ਹੈ।
ਸਵਾਲ ਐਮਐਸਪੀ ਦਾ ਨਹੀਂ ਹੈ ਅਸਲ ਦੇ ਵਿੱਚ, ਐਮਐਸਪੀ ਤਾਂ ਮਿਲ ਰਹੀ ਹੈ, ਐਮਐਸਪੀ ਲਈ ਕਾਨੂੰਨ ਬਣਾਉਣ ਦਾ ਸਵਾਲ ਹੈ ਸਾਡੇ।
M S P, they are ignoring you like anything.
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਸਰਕਾਰ ਦੀ ਐਮਐਸਪੀ ਕਮੇਟੀ ਜੁੜੀ ਆ, ਤੁਹਾਨੂੰ ਕੋਈ ਪੁੱਛਦਾ ਨਹੀਂ।
ਹੂੰ ਹੂੰ
ਵਾਈ?
ਇਸੇ ਲਈ ਨਾ ਕਿ ਤੁਸੀਂ ਸਪਲਿਟ ਹੋ ਸਾਰੇ।
ਸਾਨੂੰ ਸਾਨੂੰ ਪਤਾ ਨਾ ਉਹ ਕਮੇਟੀ ਕਾਹਦੇ ਤੇ ਬਣ ਰਹੀ ਹੈ। ਅਸੀਂ ਕਹਿੰਦੇ ਕਿ ਕਮੇਟੀ ਦਾ ਜੋ ਉਹਨਾਂ ਨੇ ਉਹ ਜਾਰੀ ਕੀਤਾ ਨੋਟੀਫਿਕੇਸ਼ਨ, ਤਾਂ ਨਹੀਂ ਕਿਹਾ ਜਾ ਸਕਦਾ ਉਹਨੂੰ, ਉਹਦੇ ਵਿੱਚ ਕਾਨੂੰਨ ਦਾ ਨਾਂ ਹੀ ਨਹੀਂ ਪਾਇਆ ਕਿ
ਕੱਲ ਕੱਲ
ਉਹ ਪੈਰਲਲ ਮੀਟ ਵੀ ਕਰ ਰਿਹਾ, ਪੈਰਲਲ ਸਬ ਕਮੇਟੀਆਂ
ਕਾਨੂੰਨ ਬਣੂਗਾ। ਹਾਂ ਹਾਂ
ਉਹ ਐਮ
ਵੀ ਬਣਾਤੀਆਂ।
ਹਾਂ
ਨਹੀਂ ਨਹੀਂ ਉਹ ਐਮਐਸਪੀ ਤੇ ਬਣੀ ਹੀ ਨਹੀਂ ਕਮੇਟੀ ਜਿਹੜੀ ਉਹ ਉਹ ਹੈਗੀ ਜ਼ੀਰੋ ਬਜਟ ਦੀ।
ਅਸੀਂ ਮੰਨਦੇ ਨਹੀਂ
ਕੱਲ ਪੀਐਮ ਪੰਜਾਬ ਦੌਰੇ ਤੇ ਸੀਗਾ, ਕੱਲ ਪੀਐਮ ਪੰਜਾਬ ਦੌਰੇ ਤੇ ਆਏ ਆ, ਕੱਲ ਸੀਐਮ ਸਾਹਿਬ ਵੀ
ਉਹ ਮੈਂ ਕਹਿੰਦਾ ਵੀ ਉਹ ਫਸਲਾਂ ਦੇ ਐਮਐਸਪੀ ਦੇਣ ਦੀ ਕਮੇਟੀ।
ਗੰਡਮ ਸਾਹਿਬ, ਇੱਕ ਮਿੰਟ।
ਮਿਲੇ ਆ। ਕੱਲ ਇੱਥੇ ਤੁਹਾਨੂੰ ਲੱਗਦਾ ਗੱਲ ਕਰਨੀ ਚਾਹੀਦੀ ਸੀ ਸੀਐਮ ਸਾਹਿਬ ਨੂੰ ਐਮਐਸਪੀ ਤੇ, ਜੋ ਪੰਜਾਬ ਦੇ ਵਿੱਚ ਲਾਗੂ ਜਿਹੜੀ ਆਪਾਂ ਡਿਮਾਂਡ ਕਰ ਰਹੇ ਹਾਂ?
ਕਰਨੀ ਚਾਹੀਦੀ ਹੈ, ਸੀਐਮ ਨੂੰ ਕਰਨੀ ਚਾਹੀਦੀ ਹੈ, ਇਹ ਮਤਾ ਵੀ ਪਾਉਣਾ ਚਾਹੀਦਾ ਇਹਨਾਂ ਨੂੰ, ਮਤਾ ਪਾ ਕੇ ਸੈਂਟਰ ਨੂੰ ਭੇਜਣਾ ਚਾਹੀਦਾ। ਮੋੜ ਮੋੜ ਉੱਥੇ ਹੀ ਗੱਲ ਆਉਂਦੀ ਹੈ, ਐਮਐਸਪੀ ਪੰਜਾਬ ਨੂੰ, ਹਰਿਆਣੇ ਨੂੰ, ਯੂਪੀ ਨੂੰ ਮਿਲ ਰਹੀ ਆ, ਹੋਰਾਂ ਸਟੇਟਾਂ 'ਚ ਵੀ ਕੁਝ ਦੂਜੀਆਂ ਫਸਲਾਂ ਤੇ ਮਿਲ ਰਹੀ ਹੈ। ਸਵਾਲ ਇਹ ਹੈ ਕਿ ਇਹ ਇੱਕ ਲੋਕ ਸਭਾ ਦਾ ਮਤਾ ਹੈ ਕਿ ਅਸੀਂ ਮਤਲਬ ਸਰਕਾਰੀ ਖਰੀਦ ਕਰਾਂਗੇ, ਕਾਨੂੰਨ ਨਹੀਂ ਬਣਿਆ ਹੋਇਆ। ਅਸੀਂ ਕਹਿੰਦੇ ਕਿ ਕਾਨੂੰਨ ਬਣਨਾ ਚਾਹੀਦਾ।
ਅਸੀਂ ਉਹੀ ਗੱਲ ਕਰ ਰਹੇ, ਕੱਲ ਪੀਐਮ ਜੀ ਤਾਂ ਆਏ ਹੋਏ ਸੀਗੇ, ਪੰਜਾਬ ਦੌਰੇ ਤੇ ਸੀਗੇ, ਕੱਲ ਉਦਘਾਟਨ ਕਰਕੇ ਗਏ ਆ, ਸੀਐਮ ਸਾਹਿਬ ਨਾਲ ਸੀਗੇ।
ਹਾਂ,
ਲੱਗਦਾ ਸੀਗਾ ਕੱਲ ਮੌਕਾ ਸੀਗਾ ਕਿ ਪੰਜਾਬ ਲਈ ਕੋਈ ਡਿਮਾਂਡ ਰੱਖ ਦਿੰਦੇ ਜੋ ਆਪਣੀ ਮੰਗਾਂ ਚੱਲ ਰਹੀਆਂ ਸੀਗੀਆਂ।
ਕੋਈ ਗੱਲ ਨਹੀਂ।
ਦੇਖੋ, ਪ੍ਰਧਾਨ ਮੰਤਰੀ ਤੋਂ ਇਹ ਆਸ ਰੱਖੀ ਕਿ ਪੰਜਾਬ 'ਚ ਆ ਕੇ ਉਹ ਐਲਾਨ ਕਰ ਜਾਣਗੇ। ਉਹ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਤਾਂ ਕੋਈ ਐਲਾਨ ਕਰ ਸਕਦੇ ਆ, ਇਹ ਪੱਖ ਨਹੀਂ।
ਨਾਲੇ ਉਹ ਭਾਜਪਾ ਦੀ ਉਹ ਭਾਜਪਾ ਦੀ ਗਵਰਨਮੈਂਟ ਵੇਲੇ ਕਰੂਗਾ, ਹੁਣ ਕਿਉਂ ਕਰੂਗਾ?
ਨਹੀਂ, ਉਹ ਕਾਰਪੋਰੇਟ ਦਾ ਹੀ ਕਰਕੇ ਗਏ ਆ, ਹਸਪਤਾਲ ਕਾਰਪੋਰੇਟ ਦਾ ਹੀ ਆ।
ਇੱਕ ਇੱਕ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ, ਜਿਹੜਾ ਧਰਨਾ ਆਪਣਾ ਫਗਵਾੜੇ ਚੱਲਦਾ ਇਹ ਨਿਰੰਤਰ ਇਦਾਂ ਚੱਲੂਗਾ।
ਕਦੇ ਕਦੇ ਵੀ ਨਹੀਂ ਕਰੂਗਾ।
ਪੰਜਾਬ ਸਰਕਾਰ ਨੇ ਸਾਡੇ ਕੋਲੋਂ ਤੀਹ ਤਰੀਕ ਤੱਕ ਦਾ ਸਮਾਂ ਮੰਗਿਆ ਸੀ, ਜਿਹਦਾ ਅਸੀਂ ਪੱਚੀ ਤਰੀਕ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਸੀ। ਅਸੀਂ ਸਰਕਾਰ ਦਾ ਤੀਹ ਤਰੀਕ ਤੱਕ ਇੰਤਜ਼ਾਰ ਕਰਨਾ। ਤੀਹ ਤਰੀਕ ਤੋਂ ਬਾਅਦ ਚਾਰ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ। ਜੇਕਰ ਸਰਕਾਰ ਨੇ ਗੰਨਾ ਕਿਸਾਨਾਂ ਦਾ ਮਸਲਾ ਜਿਹੜਾ ਫਗਵਾੜੇ ਵਾਲਾ ਬਹੱਤਰ ਕਰੋੜ ਹੈ, ਬਾਕੀ ਬਿੱਲਾਂ ਦੀ ਬਕਾਇਆ ਰਾਸ਼ੀ ਹੈ, ਉਹਦੀ ਅਸੀਂ ਸਮੇਤ ਵਿਆਜ ਅਦਾਇਗੀ ਦੀ ਮੰਗ ਕਰਦੀਆਂ ਜਥੇਬੰਦੀਆਂ। ਜੇਕਰ ਪੰਜਾਬ ਸਰਕਾਰ ਨੇ ਤੇ ਬਣਦਾ ਵਾਅਦਾ ਪੂਰਾ ਨਾ ਕੀਤਾ ਤੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਚਾਰ ਤਰੀਕ ਨੂੰ ਮੀਟਿੰਗ ਹੋਣੀ ਹੈ, ਉਹਦੇ ਤੋਂ ਬਾਅਦ ਅਸੀਂ ਇੱਕ ਵੱਡਾ ਅੰਦੋਲਨ ਫਿਰ ਸਰਕਾਰ ਦੇ ਖਿਲਾਫ ਆਰੰਭਾਂਗੇ। ਉਹ ਓਨਾ ਚਿਰ ਜਾਰੀ ਰਹੂਗਾ ਸਰਕਾਰ ਦੇ ਖਿਲਾਫ ਇਕੱਤੀ ਕਿਸਾਨ ਜਥੇਬੰਦੀਆਂ ਦਾ, ਜਿੰਨਾ ਚਿਰ ਮਸਲੇ ਦਾ ਪੰਜਾਬ ਦੇ ਵਿੱਚੋਂ ਗੰਨੇ ਕਿਸਾਨਾਂ ਦੀ ਬਕਾਇਆ ਰਾਸ਼ੀ ਦਾ ਮੁਕੰਮਲ ਸਰਕਾਰ ਹੱਲ ਨਹੀਂ ਕੱਢਦੀ। ਸਰਕਾਰ ਨੇ ਸਾਡੇ ਤੋਂ ਤੀਹ ਤਰੀਕ ਤੱਕ ਮੰਗਿਆ ਸਮਾਂ, ਉਹਦੇ ਕਰਕੇ ਜਿਹੜਾ ਪੱਚੀ ਤਰੀਕ ਦਾ ਵੱਡਾ ਇਕੱਠ ਸੀ ਅਸੀਂ ਉਹਨੂੰ ਅਸੀਂ ਰੋਕਿਆ। ਉਨੇ ਦਿਨ ਰੋਕਾਂਗੇ ਜਿੰਨੇ ਚਿਰ ਸਰਕਾਰ ਇਹਦੇ ਤੇ ਪੋਜ਼ਿਟਿਵ ਜੇਕਰ ਕੰਮ ਨਹੀਂ ਕਰੇਗੀ ਤੇ ਅਸੀਂ ਮਜਬੂਰ ਹੋ ਕੇ ਵੱਡਾ ਜਿਹੜਾ ਅੰਦੋਲਨ ਆ ਉਹ ਸਰਕਾਰ ਦੇ ਖਿਲਾਫ ਕਰਾਂਗੇ। ਗੰਨਾ ਕਿਸਾਨਾਂ ਦਾ ਬਕਾਇਆ ਇਕੱਲੇ
ਬੁਰਜ ਗਿੱਲ ਜੀ, ਇੱਕ ਕਲੈਰੀਫਿਕੇਸ਼ਨ ਹੋਰ,
ਨਹੀਂ, ਮੈਂ ਇੱਕ
ਫਗਵਾੜਾ ਦਾ ਨਹੀਂ, ਸਾਰੇ ਪੰਜਾਬ ਦੀ ਬਕਾਇਆ ਰਾਸ਼ੀ ਲੈਣ ਲਈ ਅੰਦੋਲਨ ਔਰ ਗੰਨੇ ਦੇ ਰੇਟ ਵਿੱਚ ਵਾਧੇ ਦੀ ਮੰਗ ਦਾ ਅੰਦੋਲਨ ਸੰਯੁਕਤ ਕਿਸਾਨ ਮੋਰਚਾ ਪੰਜਾਬ ਜਿਹੜਾ ਉਹ ਪੰਜਾਬ 'ਚ ਲੜੇਗਾ ਔਰ ਸਰਕਾਰ ਨੂੰ ਮਜਬੂਰ ਕਰਾਂਗੇ।
ਇੱਕ ਕਲੈਰੀਫਿਕੇਸ਼ਨ ਬਸ ਮੈਂ ਬੰਦ ਕਰ ਦਵਾਂ, ਇੱਕੋ ਹੀ ਗੱਲ ਹੋਰ।
ਜਿਹੜੀ ਗੱਲ ਤੁਸੀਂ ਕੀਤੀ ਭਗਵੰਤ ਮਾਨ ਜੀ ਨੂੰ ਰੱਖਣਾ ਚਾਹੀਦਾ ਸੀ। ਸਾਰੀਆਂ ਜਥੇਬੰਦੀਆਂ ਮੋਰਚਾ ਲਾਵਾਂਗੇ ਜਿਵੇਂ ਬੁਰਜਗਿੱਲ ਸਾਹਿਬ ਨੇ ਦੱਸਿਆ, ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਪੰਜਾਬ ਦੇ ਪੱਖ ਦੇ ਮਸਲਿਆਂ ਤੇ ਸਰਕਾਰ ਮੋਹਰੇ ਲੱਗ ਕੇ ਵਧੀਆ ਰੋਲ ਪਲੇ ਕਰੇ।
ਇੱਕ ਤੁਸੀਂ ਇਸ਼ਾਰਾ ਕੀਤਾ ਸੀ, ਇੱਕ ਬਸ ਇੱਕੋ ਗੱਲ, ਇਹ ਇੱਕ ਮਿੰਟ ਮੈਂ ਗੱਲ ਕਰਨੀ ਫਿਰ ਬੰਦ।
ਮੈਂ ਇੱਕ ਨਹੀਂ ਨਹੀਂ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ।
ਇਸ਼ਾਰਾ ਕੀਤਾ ਸੀ ਕਿ ਸਰਕਾਰ ਗੰਨੇ ਦੇ ਮਾਮਲੇ 'ਚ ਕੋਈ ਟਰਕੋਲੋਜੀ ਕਰ ਰਹੀ ਹੈ, ਹੈ ਇਹੋ ਜਿਹਾ ਇਸ਼ੂ ਕੋਈ?
ਦੇਖੋ, ਗੰਨੇ ਵਾਲੇ ਮਾਮਲੇ ਤੇ ਥੋੜਾ ਜਿਹਾ ਨਾ ਜਿਹੜੇ ਮਿੱਲਾਂ ਨਾਲ ਜੁੜੇ ਹੋਏ ਆ।
ਜੀ, ਇਹ ਗੱਲ ਕਹੀ ਸੀ ਮੈਂ ਤਾਂ ਤੁਹਾਨੂੰ ਪੁੱਛਿਆ।
ਹਾਂ ਹਾਂ
ਗੰਨੇ ਦੇ ਮਸਲੇ ਤੇ ਸਰਕਾਰ ਦੇ ਤੇ ਵਾਕਿਆ ਹੀ ਗੰਢ ਸਭ ਟੋਲ ਮਟੋਲ ਕਰ ਰਹੀ ਹੈ, ਸਰਕਾਰ ਸਮਾਂ ਲੰਘਾ ਰਹੀ ਹੈ। ਜੋ ਅਸੀਂ ਮਹਿਸੂਸ ਕਰਦੇ ਹਾਂ, ਪਿਛਲੇ ਸੋਲਾਂ ਸਤਾਰਾਂ ਦਿਨ ਤੋਂ ਧਰਨਾ ਚੱਲਦਾ, ਇਹ ਸਰਕਾਰ ਦਾ ਟੋਟਲ ਟੋਟਲ ਫੇਲੀਅਰ ਆ ਕਿ ਕਿਸਾਨ ਸੋਲਾਂ ਸਤਾਰਾਂ ਦਿਨ ਦਾ ਦਿਨ ਰਾਤ ਸੜਕਾਂ ਤੇ ਰੋਲ ਰਿਹਾ। ਸਰਕਾਰ ਇਹਦੇ ਤੇ ਜਿਹੜੀ ਪਾਲਿਸੀ ਆ, ਸਰਕਾਰ ਨੂੰ ਕਲੀਅਰ ਕੱਟ ਐਲਾਨ ਕਰਨਾ ਚਾਹੀਦਾ, ਗੰਨਾ ਕਿਸਾਨਾਂ ਦਾ ਬਕਾਇਆ ਸਰਕਾਰ ਅਦਾ ਕਰੇ ਔਰ ਮਿੱਲ ਨੂੰ ਚਲਾਉਣ ਦਾ ਐਲਾਨ ਕਰੇ, ਫਗਵਾੜਾ ਮਿੱਲ ਨੂੰ, ਔਰ ਬਾਕੀ ਗੰਨਾ ਕਿਸਾਨਾਂ ਦੀ ਬਕਾਇਆ ਪੇਮੈਂਟ ਸਰਕਾਰ ਤੁਰੰਤ ਦੇਵੇ ਔਰ ਵਿਦ ਵਿਆਜ ਦਿਵਾਉਣ ਦਾ ਪ੍ਰਬੰਧ ਕਰੇ, ਜੋ ਸਰਕਾਰ ਦਾ ਕਾਨੂੰਨ ਹੈ। ਜੇ ਸਰਕਾਰ ਉਹ ਤੇ ਪਹਿਰਾ ਨਹੀਂ ਦੇਊਗੀ ਤੇ ਵੱਡਾ ਅੰਦੋਲਨ ਐਸਕੇਐਮ ਪੰਜਾਬ ਦੀਆਂ ਜਥੇਬੰਦੀਆਂ ਅਸੀਂ ਪਹਿਲਾਂ ਵੀ ਲੜ ਰਹੀਆਂ ਔਰ ਇਹਨੂੰ ਹੋਰ ਵੱਡਾ ਕੀਤਾ ਜਾਊਗਾ।
ਟਾਲ ਮਟੋਲ ਵਾਲਾ ਮੈਂ ਇਸ ਕਰਕੇ ਕਿਹਾ, ਇੱਕ ਸਾਡੀ ਵਿੱਤ ਮੰਤਰੀ ਦੇ ਨਾਲ ਮੀਟਿੰਗ ਹੋਈ ਜਲੰਧਰ ਦੇ ਵਿੱਚ, ਉਹਨੇ ਵੀ ਕਿਹਾ ਸੀ ਕਰਦੇ ਹਾਂ, ਹਫ਼ਤੇ ਦੇ ਵਿੱਚ ਵਿੱਚ ਕਰ ਦਿਆਂਗੇ, ਕੁਛ ਸਮਾਂ ਦਿਓ। ਉਦੋਂ ਬਾਅਦ ਸਾਡੀ ਮੀਟਿੰਗ ਹੋਈ ਮੋਹਾਲੀ ਦੇ ਵਿੱਚ ਖੇਤੀਬਾੜੀ।